ਦੇਖੋ ਇਹ ਇਹ ਉਹੀ ਕੇਸ ਹੈ ਜਿਹਦੇ ਚ ਅਰਵਿੰਦ ਕੇਜਰੀਵਾਲ ਨੇ ਹੱਥ ਜੋੜ ਕੇ ਦਾਸ ਕੋਲੋਂ ਮਾਫੀ ਮੰਗੀ ਸੀ ਇਹ ਉਹੀ ਕੇਸ ਹੈ ਜਿਹਦੇ ਚ ਅਸ਼ੀਸ਼ ਕਹਿਤਾਨ ਨੇ ਹੱਥ ਜੋੜ ਕੇ ਦਾਸ ਤੋਂ ਮਾਫੀ ਮੰਗੀ ਸੀ ਔਰ ਇਹਦੇ ਚ ਜਿਹੜੇ ਤੀਜੇ ਅਕਿਊਜ਼ਡ ਨੇ ਉਹ ਸੰਜੇ ਸਿੰਘ ਉਹ ਕਿਉਂਕਿ ਤੁਹਾਨੂੰ ਵੀ ਪਤਾ ਹੈ ਵਿੱਚ ਅੰਦਰ ਵੀ ਹੋ ਗਏ ਪਤਾ ਨਹੀਂ ਅੱਜ ਕੱਲ ਅੰਦਰ ਨੇ ਕਿ ਬਾਹਰ ਨੇ ਮਗਰ ਉਹ ਬੜੇ ਲੰਮੇ ਸਮੇਂ ਤੋਂ ਇੱਥੇ ਤਰੀਕ ਤੇ ਆ ਨਹੀਂ ਰਹੇ ਮੈਂ ਅੱਜ ਵੀ ਔਨਰੇਬਲ ਜੱਜ ਸਾਹਿਬ ਨੂੰ ਸਾਡੇ ਵਕੀਲ ਸਾਹਿਬਾਨਾਂ ਨੇ ਬੇਨਤੀ ਕੀਤੀ ਆ ਕਿ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਕਿਉਂਕਿ ਕੇਸ ਉਹਨਾਂ ਤੇ ਡੈਫੇਮੇਸ਼ਨ ਦਾ ਮੈਂ ਕੀਤਾ ਔਰ ਮੈਨੂੰ ਪੂਰੀ ਆਸ ਹੈ ਔਰ ਪੂਰੀ ਉਮੀਦ ਹੈ ਕਿ ਜਿਵੇਂ ਇਹਨਾਂ ਦੇ ਨਾਲ ਦੇ ਸਾਥੀ ਅਰਵਿੰਦ ਕੇਜਰੀਵਾਲ ਅਰਸ਼ੀਸ਼ ਕੈਤਾਨ ਮੇਰੇ ਕੋਲੋਂ ਮਾਫੀ ਮੰਗ ਕੇ ਆਪਦੀ ਗਲਤੀ ਨੂੰ ਉਹਨਾਂ ਨੇ ਕਿਹਾ ਸਾਨੂੰ ਇੱਕ ਮੌਕਾ ਦਿਓ ਸੁਧਾਰਨ ਵਾਸਤੇ ਤੇ ਦਾਸ ਨੇ ਉਹ ਮੌਕਾ ਦਿੱਤਾ ਹਾਲ ਇਹਦੇ ਵੀ ਉਹੀ ਹੋਣੇ ਸੋ ਉਹਦੀ ਤਾਰੀਖ ਸੀ ਅੱਜ ਉਸ 'ਚ ਅੱਜ ਪੇਸ਼ ਹੋਏ ਔਰ ਲਾਸਟ ਟਾਈਮ ਵੀ ਜਦ ਮੈਂ ਇੱਥੇ ਆਇਆ ਸੀ ਮੈਂ ਤੁਹਾਨੂੰ ਸਪਸ਼ਟ ਕੀਤਾ ਸੀਗਾ ਕਿ ਕਿਵੇਂ ਮੈਨੂੰ ਆਨਰੇਬਲ ਕੋਰਟ ਜਿਹੜੇ ਮੇਰੇ ਕੇਸ ਆਮ ਆਦਮੀ ਪਾਰਟੀ ਨਾਲ ਚੱਲਦੇ ਨੇ ਉਹ ਜਦੋਂ ਵੀ ਉਹ ਤਰੀਕ ਹੁੰਦੀ ਹੈ ਤੇ ਕਿਵੇਂ ਨਾ ਕਿਵੇਂ ਤਰੀਕਿਆ ਉਸੇ ਤਰੀਕ ਤੇ ਮੈਨੂੰ ਹੋਰ ਸ਼ਿਟ ਕੋਲੋਂ ਸਮਨ ਕਰਾ ਲਏ ਜਾਂਦੇ ਕਿ ਇਹ ਪਹੁੰਚੇ ਨਾ ਸੋ ਅੱਜ ਇਹ ਸਾਰੇ ਮੈਟਰ ਤੇ ਅੱਜ ਪੇਸ਼ ਹੋਏ ਆ ਔਰ ਮੈਂ ਚਾਹੂੰਗਾ ਕਿ ਔਰ ਕੋਰਟ ਨੇ ਆਨਰੇਬਲ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਤੁਸੀਂ ਪੇਸ਼ ਹੋਇਓ ਅਗਲੀ ਵਾਰੀ ਕਿਉਂਕਿ ਮੈਨੂੰ ਲੱਗਦਾ 97 ਵਾਰੀ ਚੋਂ ਸ਼ਾਇਦ ਚਾਰ ਵਾਰੀ ਜਾਂ ਤਿੰਨ ਵਾਰੀ ਪੇਸ਼ ਹੋਏ ਸੋ ਕਭਰਾਟ ਹੈ ਉਹਨਾਂ ਨੂੰ ਕੀ ਹੈ ਘਬਰਾਓ ਨਾ ਭਾਈ ਮੈਂ ਹੱਥ ਫੜ ਕੇ ਲੈ ਆਉਂਗਾ ਆਓ ਸਾਹਮਣੇ ਪੇਸ਼ ਹੋ ਤੇ ਦੋ ਦੋ ਹੱਥ ਦੋ ਦੋ ਗੱਲਾਂ ਸਾਹਮਣੇ ਬੈ ਕੇ ਕਰੀਏ ਪੰਚਾਇਤੀ ਚ ਉਹਨਾਂ ਦੇਖ ਰਹੇ ਹਾਂ ਜੀ ਕਾਫੀ ਗੁੰਡਾਗਰਦੀ ਹੋਈ ਹੈ ਸਿਰ ਪਾਟੇ ਨੇ ਲੋਕ ਆਪਸੇ ਵਿੱਚ ਭਿੜੇ ਹਨ ਇਹਦੇ ਲਈ ਸਿੱਧੇ ਤੌਰ ਦੇ ਉੱਤੇ ਪ੍ਰਸ਼ਾਸਨ ਦਾ ਫੇਲੀਅਰ ਮੰਨਿਆ ਜਾ ਰਿਹਾ ਹੈ ਸਰਕਾਰ ਦਾ ਫੇਲੀਅਰ ਮੰਨਿਆ ਜਾ ਰਿਹਾ ਹੈ ਕੀ ਕਹਿਣਾ ਚਾਹੋਗੇ ਇਸ ਤੇ ਤੁਸੀਂ ਮੇਰਾ ਵੀਰ ਇੱਕ ਮੈਂ ਅੱਜ ਬੜੀ ਸਪਸ਼ਟ ਐਂਡ ਕਲੀਅਰ ਅਲੀਗੇਸ਼ਨ ਆ ਸਮਝਿਓ ਇਹ ਮੈਂ ਕਲੀਅਰਲੀ ਕਹਿ ਰਿਹਾ ਤੁਹਾਨੂੰ ਕਿ ਇਸ ਪੰਚਾਇਤੀ ਚੋਣਾਂ ਚ ਪੰਜਾਬ ਦੇ 13.5 ਹਜ਼ਾਰ ਪਿੰਡਾਂ ਚ ਰਹਿਣ ਵਾਲੇ ਲੋਕਾਂ ਨੂੰ ਲੋਕਤੰਤਰ ਦੀ ਜਿਹੜੀ ਬੇਸਿਕ ਪ੍ਰਕਿਰਿਆ ਹੈ ਵੋਟਾਂ ਪਾਉਣ ਦੀ ਉਹਦੇ ਤੋਂ ਵਾਂਝੇ ਵੀ ਰੱਖਿਆ ਜਾ ਰਿਹਾ ਹੈ ਔਰ ਕਰੋੜਾਂ ਰੁਪਏ ਦੀ ਕਰੋੜਾਂ ਰੁਪਏ ਦੀ ਕਮਾਈ ਕੀਤੀ ਜਾ ਰਹੀ ਹੈ ਸਰਪੰਚੀਆਂ ਨੂੰ ਪੰਚੀਆਂ ਨੂੰ ਵੇਚਿਆ ਜਾ ਰਿਹਾ ਔਰ ਹਰ ਬਲਾਕ ਦੀ ਮੈਂ ਅੱਜ ਕਹਿ ਰਿਹਾ ਇਹ ਕਹਿੰਦੇ ਨਾ ਕੱਟਰ ਇਮਾਨਦਾਰ ਇਹਨਾਂ ਤੋਂ ਕੱਟਰ ਬੇਈਮਾਨ ਲੋਕ ਕੋਈ ਨਹੀਂ ਮਜੀਠਾ ਬਲਾਕ ਔਰ ਤਰਸਿੱਕਾ ਬਲਾਕ ਜੇ ਮੈਂ ਕਹਿ ਦਿਆਂ ਬਟ ਵੀ ਜੇ ਵਿਜੀਲੈਂਸ ਦੀ ਇਨਕੁਆਇਰੀ ਬੀਡੀਓ ਅਮਨਦੀਪ ਤੇ ਗੁਰਪ੍ਰਤਾਪ ਦੀ ਹੋ ਜੇ ਔਰ ਹਲਫੀਆ ਬਿਆਨ ਲੋਕ ਦੇ ਨੂੰ ਤਿਆਰ ਹੋਣਗੇ ਜੇ ਸਰਕਾਰ ਉਹਨਾਂ ਦੀ ਉਹਨਾਂ ਨੂੰ ਡਰਾਵੇ ਧਮਕਾਵੇ ਨਾ ਲੱਖਾਂ ਰੁਪਈਆ ਲੈ ਕੇ ਰਿਜ਼ਰਵ ਡੀ ਰਿਜ਼ਰਵ ਰੈਜ਼ਰਵੇਸ਼ਨ ਦੇ ਉੱਤੇ ਖੇਡ ਔਰ ਕਾਗਜ਼ ਦੀ ਪ੍ਰਕਿਰਿਆ ਨੂੰ ਕਾਗਜ਼ ਉਡਾਉਣ ਤੱਕ ਦੇ ਇਹ ਚੱਕਰ 'ਚ ਲੱਖਾਂ ਰੁਪਏ ਦਾ ਲੈਣ-ਦੇਣ ਹੋ ਰਿਹਾ ਔਰ ਸਾਰੇ ਪੰਜਾਬ ਦੀ ਜੇ ਮੈਂ ਗੱਲ ਕਰਾਂ ਤੇ ਇਹ ਨਾਉਂ ਦੀ ਵੋਟ ਹੈ ਇਹ ਲੋਕਤੰਤਰ ਦਾ ਕੋਜਾ ਮਜ਼ਾਕ ਉਟਾਇਆ ਗਿਆ ਇਹ ਡਿਕਟੇਟਰਸ਼ਿਪ ਹੈ ਔਰ ਪੈਸੇ ਦਾ ਜ਼ੋਰ ਤੇ ਇਲੈਕਸ਼ਨ ਹੋ ਰਹੀ ਔਰ ਪੈਸਾ ਹੀ ਚੱਲਿਆ ਔਰ ਰੱਜ ਕੇ ਇਹਦੇ ਚ ਲੁੱਟ ਕੋ ਛੁੱਟ ਲੋਕਾਂ ਦੀ ਕੀਤੀ ਗਈ ਔਰ ਜੋ ਮਾਰਕਟ ਆਈ ਹੋਈ ਆ ਕਈ ਬਲਾਕ ਤਾਂ ਇਹ ਜਿਹੇ ਨੇ ਜਿੱਥੇ ਮੇਰੇ ਕੋਲ ਖਬਰ ਆਈ ਆ ਕਿ ਕਾਗਜ਼ ਹੀ ਮੈਨੂੰ ਲੱਗਦਾ 10% ਆਪੋਜੀਸ਼ਨ ਨੇ ਢਾਕਲ ਕੀਤੇ ਬਾਕੀ ਨੇ ਕੀਤੇ ਨਹੀਂ ਫਿਰ 2 ਸਾਲ ਦੀ ਦੇਰੀ ਕਿਉਂ ਪੰਚਾਇਤ ਦੀ ਇਲੈਕਸ਼ਨ ਜੇ ਇਸ ਤਰ੍ਹਾਂ ਧੱਕੇਸ਼ਾਹੀ ਕਰਨੀ ਸੀ ਗੈਂਗਸਟਰ ਜੱਗੂ ਭਗਵਾਨਪੁਰੀਆ ਲਾਰੈਂਸ ਬਿਸ਼ਨੋਈ ਆ ਲੰਡਾ ਰਿੰਦਾ ਹੈਪੀ ਇਸ ਜਿੰਨੇ ਗੈਂਗਸਟਰ ਨੇ ਇਹ ਫੋਨ ਕਰ ਕਰਕੇ ਇਹਨਾਂ ਨੇ ਪਿੰਡ ਵਾਲਿਆਂ ਨੂੰ ਡਰਾਇਆ ਤੇ ਧਮਕਾਇਆ ਤੇ ਕੈਂਡੀਡੇਟਾਂ ਨੂੰ ਬਿਠਾਉਣ ਦੀ ਕੀਤੀ ਔਰ ਲੱਖਾਂ ਰੁਪਈਆ ਉਹਦੇ 'ਚ ਫੇਰ ਚੱਲਿਆ ਇਹ ਹਾਲਾਤ ਨੇ ਨਹੀਂ ਸੁੱਖੀ ਨੂੰ ਖਤਰਾ ਹੈ ਕਿ ਨਹੀਂ ਵੈਸੇ ਮੈਂ ਵੇਖ ਰਿਹਾ ਸੀ ਕੱਲ ਉਹਦੀ ਗੱਲ ਕਰਨ ਦਿਆ ਸੀਗਾ ਖਤਰਾ ਤਾਂ ਪਾਉ ਤੈਨੂੰ ਵੀ ਆ ਉਹਦੇ ਤੋਂ ਵੈਸੇ ਗੱਲ ਕਰਦੇ ਸੁੱਖੀ ਨੂੰ ਕੁਝ ਹੋ ਨਾ ਜਾਵੇ ਕਿਉਂਕਿ ਇਹਦੇ ਨਾਲ ਮੈਂ ਹਿਸਾਬ ਕਰਨਾ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕੀ ਸੁਖੀ ਰੰਡਾਵਾ ਦਾ ਕੱਲ ਪਰਸੋ ਮੈਂ ਵੇਖਣ ਰਿਆ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨੋਂ ਤੇ ਰੌਲਾ ਪਾਉਂਦਾ ਸੀ ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ 'ਚ ਜਨਤਕ ਕੀਤੀ ਜਦੇ ਉਹਦੇ ਗੱਲ 'ਤੇ ਸਰੋਪਾ ਪਾਉਂਦਾ ਸੀ ਹੁਣ ਆ ਚਲ ਚ ਜੱਗੂ ਭਗਵਾਨਪੁਰਿਆ ਦਾ ਟੱਬਰ ਵੜਾ ਸਿਆਣਾ ਪਿਛਲੇ 5 ਸਾਲੋਂ ਸੁਖੀ ਨਾ ਰਹਿਆ ਹੁਣੋ ਆਮ ਆਦਮੀ ਪਾਰਟੀ ਨਾਲ ਚਲੇ ਗਏ ਮਗਰ ਗੈਂਗਸਟਰਾਂ ਦਾ ਬੋਲਬਾਲਾ ਇਹ ਚ ਇਲੈਕਸ਼ਨ 'ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ 'ਚ ਫੋਨ ਜੇਲ੍ਹਾਂ 'ਚ ਫੋਨ ਜਾ ਰਹੇ ਤੁਸੀਂ ਇਹ ਵੇਖੋ ਜਿੱਥੇ ਕੋਈ ਫੋਨ ਅਲਾਉਡ ਨਹੀਂ ਫੋਨ ਜਾ ਜਾ ਕੇ ਸਰਪੰਚਾਂ ਨੂੰ ਡਰਾ ਧਮਕਾਇਆ ਜਾ ਰਿਹਾ ਹੈ ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਹੋਈਆਂ ਨੇ ਇਸ ਮਛਲੇ ਜੇ ਮਗਰ ਡਰਦੇ ਕਹੀ ਦੇਣਾ ਵੀ ਨਹੀਂ ਚਾਉਂਦੇ ਕਹਿੰਦੇ ਤੁਹਾਨੂੰ ਦੇਣਾ ਨਹੀਂ ਚਾਰ ੱਪਣ ਦੇਵਾਂਗੇ ਦੇਖੀ ਜੀ ਸਭ ਇੱਕ ਆਖਰੀ ਸਵਾਲ ਹੈ ਭਗਵੰਤ ਸਿੰਘ ਮਾਨ ਹੋਰਾਂ ਜੀ ਅਸੀਂ ਗੱਲ ਕਰ ਲਈਏ ਸੀਮ ਪੰਜਾਬ ਦੀ ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਦਵਾ ਨੂੰ ਲਾਦ ਦਿੱਤਾ ਗਿਆ ਉਸ ਤੋਂ ਬਾਅਦ ਫਲਤੇਜ ਪੰਨੋਹਰਾਂ ਨੂੰ ਲਾਦ ਦਿੱਤਾ ਗਿਆ ਓਐਸਡੀ ਜਿਹੜੇ ਨੇ ਉਹਨਾਂ ਦੇ ਲੋਨ ਦੀ ਕਾਰਤੇ ਨੇ ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲਦੇ ਨੇ ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ ਹੈ ਆ ਲੈਤਾ ਯਾਰ ਉਹਦੇ ਉਹ ਉਹੀ ਲਾਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ ਛੱਡ ਪਰਾਂਏ ਅਡਵਾਈਜ਼ਰ ਜੇ ਲੱਥਣ ਦੇ ਆ ਪੰਨੂ ਹਲੇ ਲਾਇਆ ਕਿ ਨਹੀਂ ਲਾਇਆ ਇਹ ਹਲੇ ਦੇਖਣ ਦੀ ਗੱਲ ਆ ਲਾ ਦੇਣਾ ਉਹਨੂੰ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇਗੇ ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ LOC ਕੱਢ ਦਿਓ ਇਹ ਕਈ ਭੱਜਨੇ ਆ ਪੰਨੂ ਵੀ ਆਪ ਐਨ ਆਰ ਆਈ ਆ ਇਹ ਕਈ ਇੱਥੇ ਲੱਭਣੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ ਹੁਣ ਵੇਖਣ ਦੀ ਗੱਲ ਤਾਂ ਇਹ ਆ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇੰਨੀ ਵੇਖਣ ਵਾਲੀ ਐ ਥੈਂਕ ਯੂ ਥੈਂਕ ਯੂ ਠੀਕ